ਅੱਜ ਸੰਦੀਪ ਲੱਗੀ ਸੀ ਕੱਪੜੇ ਧੋਣ ਵਾਸਤੇ, ਤੇ ਕੱਪੜੇ ਧੋਣ ਵਾਲੀ ਜਿਹੜੀ ਇਹ ਮਸ਼ੀਨ ਸੀਗੀ, ਇਹਨੂੰ ਆਪਾਂ ਨਾ ਢੱਕ ਕੇ ਰੱਖਦੇ ਹੁੰਦੇ ਆ, ਢੱਕੀ ਹੋਈ ਸੀਗੀ। ਤੇ ਇਹਨੂੰ ਜਦੋਂ ਆਪਾਂ ਹੁਣ ਖੋਲ੍ਹਿਆ, ਆਹ ਕੱਪੜੇ ਇੱਧਰ ਉੱਤੋਂ ਢਕੀ ਸੀਗੀ ਕੱਪੜੇ ਜਿਹੇ ਦੇ ਨਾਲ, ਇਹਨੂੰ ਜਦੋਂ ਖੋਲ੍ਹ ਕੇ ਤਾਰਾਂ ਤੂਰਾਂ ਲਾਉਣੀਆਂ ਸੀ ਹੁਣ ਕੱਪੜੇ ਧੋਣ ਵਾਸਤੇ, ਤੇ ਸੰਦੀਪ ਨੇ ਜਦੋਂ ਇਹਨੂੰ ਖੋਲ੍ਹਿਆ ਨਾ, ਤੇ ਤੁਸੀਂ ਆਪਾਂ ਅਸੀਂ ਕੀ ਵੇਖਿਆ, ਤੇ ਫਿਰ ਮੈਂ ਤੁਹਾਨੂੰ ਇਹਦੇ ਵਿਚਲੀ ਚੀਜ਼ ਦਿਖਾਉਣਾ ਕਿੱਧਰੋਂ ਖੁੱਲੂਗੀ। ਇਹ ਆਹ ਦੇਖੋ, ਆਹ ਤਾਂ ਹੋ ਜਾਂਦਾ ਜਿਹੜਾ ਇਹਦਾ ਕੱਪੜੇ ਧੋਣ ਵਾਲਾ ਤੇ ਸੁਕਾਉਣ ਵਾਲਾ, ਆਹ ਸੁਕਾਉਣ ਵਾਲਾ ਹੁੰਦਾ ਡੱਬਾ ਇਹਦਾ ਹੈ। ਤੇ ਉਸ ਤੋਂ ਅੱਗੇ ਫਿਰ ਅਸੀਂ ਜਾ ਵੜੇ ਇਹਦੇ ਵਿੱਚ। ਜਦੋਂ ਸੰਦੀਪ ਨੇ ਇਹਨੂੰ ਆਹ ਲਾਹਿਆ ਨਾ ਕੱਪੜਾ ਇਹਦੇ ਤੋਂ, ਤੇ ਆਹ ਵੇਖੋ ਇਹਦੇ 'ਚ ਵੜੀ ਬੈਠੀ ਸੀ ਕਿਰਲੀ। ਇਹ ਆਹ ਦੇਖੋ, ਤੁਸੀਂ ਦੇਖ ਸਕਦੇ ਹੋ, ਇਹ ਕਿਰਲੀ ਜਿਉਂਦੀ ਆ। ਤੇ ਨਵਜੋਤ ਤਾਂ ਡਰ ਗਿਆ ਸੀ ਨਾ ਜਦੇ, ਡਰ ਗਿਆ ਸੀ ਨਾ ਤੂੰ? ਉਰੇ ਤਾਂ ਆ, ਕਿੱਧਰ ਭੱਜਿਆ ਨਾ, ਉਰੇ ਤਾਂ ਆ, ਉਰੇ ਤਾਂ ਆ ਲੈ।
ਹਾਂ, ਕੀ ਵੱਡੀ ਕਾਹਲ ਬਣਾਈ ਆ।
ਤੇ ਕੁਛ ਨਹੀਂ ਹੁੰਦਾ। ਇਹਦੀ ਆਹ ਕਿਰਲੀ ਆ, ਹੁਣ ਆਪਾਂ ਇਹਨੂੰ ਕਿਰਲੀ ਨੂੰ ਬਾਹਰ ਕੱਢਣਾ। ਤੇ ਸੰਦੀਪ ਤੂੰ ਕੱਢ ਕਿਰਲੀ ਨੂੰ ਬਾਹਰ।
ਮੈਂ ਤਾਂ ਕੋਈ ਨਹੀਂ ਕੱਢਦੀ।
ਹੈਂ, ਕੱਢ। ਹੈਂ,
ਮੈਂ ਨਹੀਂ ਕੱਢਦੀ। ਮੈਂ
ਸੰਦੀਪ ਕਿਰਲੀ ਤੋਂ ਡਰਦੀ ਕਿ ਮੈਂ ਨਹੀਂ ਕੱਢਦੀ, ਤੇ ਹੁਣ ਮੈਂ ਇਹਨੂੰ ਕੱਢੂੰਗਾ ਬਾਹਰ ਕਿਰਲੀ ਨੂੰ। ਲੈ ਫੜ ਤੂੰ ਫੋਨ ਫੜ, ਉਹ ਡੰਡਾ ਜਿਹਾ ਫੜਾ ਮੈਨੂੰ ਆ ਜਿਹੜਾ।
ਮਰਨਾ ਮਗਰ ਝਾੜੂ ਨਾਲ ਕੱਢ। ਝਾੜੂ।
ਤੇ ਝਾੜੂ ਲਿਆ ਫਿਰ ਚੱਕ ਕੇ, ਉਹ ਬੋਕਰ ਚੱਕ ਲੈ, ਨਹੀਂ ਤਾਂ ਬੋਕਰ ਚੱਕ ਲੈ। ਆਪਾਂ ਬੋਕਰ ਦੇ ਉੱਤੇ ਚੜਾ ਕੇ ਇਹਨੂੰ ਬਾਹਰ ਕੱਢਦੇ ਤੇ ਦੇਖਦੇ ਹਾਂ ਵੀ ਕੀ ਨਾਟਕ ਕਰਦੀ। ਕਈ ਵਾਰੀ ਇਹ ਕੱਪੜਿਆਂ 'ਚ ਵੜ ਜਾਂਦੀ ਹੁੰਦੀ ਹੈ ਨਾ। ਹੈਂ, ਇੱਕ ਭੱਜ ਗਈ ਸੀ, ਵਿੱਚ ਹੀ ਸੀਗੀ ਉਹ ਵੀ। ਲੈ ਆਪਾਂ ਹੁਣ ਇਹਨੂੰ ਕੱਢਦੇ ਹਾਂ ਕਿਰਲੀ ਨੂੰ ਬਾਹਰ। ਲੈ ਫੜ ਫੋਨ ਤੋਂ,
ਮੇਰੇ ਉੱਤੇ ਨਾ ਸੱਟ।
ਕੈਮਰੇ ਦੇ ਵਿੱਚ ਪੂਰਾ ਸੀਨ ਆਉਣਾ ਚਾਹੀਦਾ ਕਿਰਲੀ ਦਾ।
ਮੇਰਾ ਹੱਥ ਮੋਬਾਈਲ ਨਾ ਛੱਟ ਜੇ।
ਤੂੰ ਪਿਛਾਂਹ ਹੋ ਜੀ ਨਾ, ਤੂੰ ਮੋਬਾਈਲ ਨਾ ਛੱਡ ਦੀ ਕਿਤੇ, ਮੋਬਾਈਲ ਤੋੜ ਦੇ। ਚੜ੍ਹ ਚੜ੍ਹ ਜਾ ਉੱਤੇ, ਚੜ੍ਹ ਜਾ।
ਰੇਤਾ ਦੇ ਹਿਲਾ ਦੇ, ਆਪੇ ਭੱਜੂਗੀ ਯਾਰ, ਹਿਲਾ ਦੇ।
ਭੱਜਣਾ ਕੀ ਆ, ਚੜਾਵਾਂਗੇ ਇਹਨੂੰ ਉੱਤੇ।
ਆਹ ਥੋੜੀ ਚੜਦੀ।
ਮੈਂ ਉੱਤੇ ਹੀ ਚੜ੍ਹ ਜੂਗਾ ਫਿਰ ਆਪਣੇ। ਖੜ੍ਹ ਜਾ, ਇਹਨੂੰ ਆਪਾਂ ਇੱਕ ਤਰੀਕਾ ਹੋਰ ਵਰਤਦੇ, ਮਸ਼ੀਨ ਨੂੰ ਟੇਢੀ ਕਰ ਦਿੰਦੇ ਮਾੜੀ ਜਿਹੀ। ਹੁਣ ਇਹਨੂੰ ਆਪਾਂ ਟੇਢੀ ਕਰ ਦਿੰਦੇ, ਟੇਢੀ ਕਰਕੇ ਬਾਹਰ ਭੱਜ ਜੂਗੀ। ਫਿਰ ਦੇਖੀ, ਨੇੜੇ ਨੇੜੇ ਕਰਕੇ ਵਿਖਾਈ ਹੈ, ਨਹੀਂ ਟੁੱਟਦੀ ਪੈਪ।
ਪੈਪ ਨਾ ਤੋੜ ਦੇ ਮਗਰ।
ਨੇੜੇ ਕਰਕੇ, ਨੇੜੇ ਕਰਕੇ, ਨੇੜੇ ਕਰਕੇ ਦਿਖਦੀ ਹੈ।
ਕਿੱਧਰ ਗਈ?
ਆਓ ਉਰੇ, ਉਰੇ, ਉਰੇ ਨਾਲ ਹੈ ਆਈ ਜਾਂਦੀ ਆ।
ਆ ਗਈ।
ਵਿੱਚ ਕੁਝ ਹੋਰ ਵੀ ਖੜਕਦਾ। ਅੱਛਾ, ਉਹ ਕੁਰਸੀ ਹੈ।
ਆ ਪੈਪ ਆ ਗਈ।
ਹਾਂ, ਇੱਧਰ ਧਿਆਨ ਰੱਖ।
ਉਧਰ ਧਿਆਨ ਕਰਦੇ ਕਰਦੇ ਭਾਵੇਂ ਮੇਰੇ ਉੱਤੇ ਆ।
ਇਹ ਲੈ, ਉਹ ਭੱਜੂਗੀ ਹੁਣ, ਭੱਜੂਗੀ।
ਆਪਦਾ ਮੋਬਾਈਲ ਫੜ ਲਾ।
ਤੇ ਲਓ ਜੀ ਦੋਸਤੋ, ਹੁਣ ਕਿੱਧਰ ਲੁੱਕ ਗਈ ਆ?
ਪਰਲੇ ਚ ਇਹਦੇ ਚ ਔਰ ਲਾ।
ਹੈਂ, ਪਰਾਂ ਵੜ ਗਈ ਆ ਇਹਦੇ 'ਚ ਹੀ। ਹਾਂ, ਇਸੇ ਨੂੰ ਖੜਕਾਇਆ ਸੀ ਮੈਂ, ਤੇ ਇਹਦੇ ਵਿੱਚ ਵੜ ਗਈ, ਹੁਣ ਨਿਕਲਦੀ ਨਹੀਂ ਪਈ। ਝਾੜੂ ਨਾਲ ਕੱਢਦੇ ਹਾਂ। ਆਹ ਰਹੀ ਵਿੱਚ, ਉਹ ਰਹੀ ਦੋਸਤੋ, ਉਹ ਰਹੀ। ਕਿੱਧਰ ਗਈ, ਕਿੱਧਰ ਗਈ, ਕਿੱਧਰ ਗਈ? ਅੱਛਾ, ਕਿੱਧਰ ਭੱਜ ਗਈ? ਆ ਜਾ, ਚੱਲ ਇਹ।